ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਜਾਣੀ ਕਿ ਅਠਾਈ April ਦੋ ਹਜ਼ਾਰ ਚੌਵੀ ਦੁਪਹਿਰ ਦੇ ਲੈ ਕੇ ਸ਼ਾਮ ਦੇ ਤੱਕ ਮੌਸਮ ਦੇ ਵਿੱਚ ਕੀ ਹਲਚਲ ਦਿਖਾਈ ਦੇ ਰਹੀ ਹੈ, ਕੀ ਗਤੀਵਿਧੀ ਦਿਖਾਉਂਦੀ ਦਿਖਾਈ ਦੇ ਰਹੀ ਨੇ ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ, ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਵੀਡੀਓਜ਼ ਦੇਖ ਰਹੇ ਹੋ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਕੋਈ ਜਾਣਕਾਰੀ ਅਪਲੋਡ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਪੰਜਾਬ ਦੇ ਉੱਪਰ ਇੱਕ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੀ ਲੇਅਰ ਦਿਖਾਈ ਦੇ ਰਹੀ ਹੈ। ਇਹ ਜੋ ਵੀ ਲੇਅਰ ਹੈ ਜੀ, ਇਹ ਕਿਤੇ ਨਾ ਕਿਤੇ ਬੱਦਲਾਂ ਬਾਈ ਦੀ ਜੋ ਦਿਖਾਈ ਦੇ ਰਹੀ ਹੈ, ਚਿੱਟੇ ਬੱਦਲ ਹਨ, ਕੋਈ ਬਹੁਤ ਵੱਡੀ ਕਾਰਵਾਈ ਇਹਨਾਂ ਬੱਦਲਾਂ ਦੁਆਰਾ ਪੈਂਦੀ ਦਿਖਾਈ ਨਹੀਂ ਦੇ ਰਹੀ। ਇਸ ਦਾ ਜੋ ਵੀ ਫਿਲਹਾਲ ਅਸਰ ਦਿਖਾਈ ਦੇ ਰਿਹਾ ਹੈ, ਉਹ ਮਾਝੇ ਦੇ ਕੁਝ ਕੁ ਹਿੱਸੇ ਤੇ ਜ਼ਿਆਦਾਤਰ ਹਿੱਸੇ ਮਾਲਵੇ ਅਤੇ ਦੁਆਬੇ ਵਿੱਚ ਦਿਖਾਈ ਦੇ ਰਿਹਾ ਹੈ। ਇਹ ਟੁੱਟਵੀਂ ਬੱਦਲਵਾਈ ਹੋਣ ਦੇ ਕਾਰਨ ਸਿਰਫ ਧੁੱਪ ਨੂੰ ਹੀ ਅਸਰ ਪਾਵੇਗੀ, ਕੋਈ ਬਹੁਤ ਵੱਡੀ ਕਿਣਮਣ ਕਾਣੀ, ਹਨੇਰੀ ਜਾਂ ਅਜਿਹੇ ਸਪੈਲ ਲੱਗਦੇ ਨਹੀਂ ਦਿਖਾਈ ਦੇ ਰਹੇ। ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਕਿਣਮਣ ਕਾਣੀ ਜਾਂ ਹਲਕੀ ਫੁਲਕੀ ਬੂੰਦਾਬਾਂਦੀ ਹੋ ਸਕਦੀ ਹੈ। ਕੋਈ ਬਹੁਤ ਵੱਡੀਆਂ ਕਾਰਵਾਈਆਂ ਅੱਜ ਸ਼ਾਮ ਤੱਕ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ ਇਸ ਸਿਸਟਮ ਦੇ ਰਾਹੀਂ। ਹਵਾ ਦੀ ਗੱਲ ਕਰੀਏ, ਹਵਾ ਕਿਤੇ ਨਾ ਕਿਤੇ ਉੱਤਰ ਪੱਛਮੀ ਤਰੀਕੇ ਤੋਂ ਚੱਲਦੀ ਦਿਖਾਈ ਦੇ ਰਹੀ ਹੈ। ਹਵਾ ਦੀ ਸਪੀਡ ਪੱਚੀ ਤੋਂ ਤੀਹ ਕਿਲੋਮੀਟਰ ਨਾਰਮਲ ਰਹਿਣ ਦੀ ਉਮੀਦ ਲੱਗ ਰਹੀ ਹੈ ਜੀ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਜੋ ਵੀ ਬਣਿਆ ਹੋਇਆ ਹੈ, ਸਵੇਰ ਤੋਂ ਹੀ ਬੱਦਲਵਾਈ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹਦੇ ਕਾਰਨ ਟੈਂਪਰੇਚਰ ਜਿਹੜਾ ਹੈ ਦੋ ਤੋਂ ਤਿੰਨ ਡਿਗਰੀ ਘੱਟ ਦਿਖਾਈ ਦੇ ਰਿਹਾ ਕੱਲ੍ਹ ਨਾਲੋਂ। ਕੱਲ੍ਹ ਜੋ ਟੈਂਪਰੇਚਰ ਦਿਨ ਦਾ ਪੈਂਤੀ ਡਿਗਰੀ ਪਾਰ ਕਰ ਚੁੱਕਿਆ ਸੀ, ਉਹ ਹੁਣ ਪੈਂਤੀ ਤੋਂ ਥੱਲੇ ਪੰਜਾਬ ਦੇ ਵਿੱਚ ਰਿਕਾਰਡ ਕੀਤਾ ਗਿਆ ਹੈ ਦੁਪਹਿਰ ਦੇ ਵੇਲੇ। ਗੱਲ ਕਰ ਲਈਏ ਆਉਂਦੇ ਟਾਈਮ ਦੀ, ਸ਼ਾਮ ਦੀ ਵੀਡੀਓ ਦੀ ਵਿੱਚ ਅਸੀਂ ਤੁਹਾਨੂੰ ਆਉਂਦੇ ਟਾਈਮ ਦੀ ਜਾਣਕਾਰੀ ਦੇਵਾਂਗੇ, ਰਾਤ ਦਾ ਮੌਸਮ ਕਿਵੇਂ ਦਾ ਰਹੇਗਾ ਤੇ ਆਉਂਦੇ ਕੱਲ੍ਹ ਉਨੱਤੀ ਤਰੀਕ ਨੂੰ ਜੋ ਵਾਰਨਿੰਗ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਕੀ ਹਾਲਾਤ ਬਣਨਗੇ, ਉਸ ਦਾ ਕੀ ਅਸਰ ਪੰਜਾਬ ਦੇ ਮੌਸਮ 'ਤੇ ਹੋਵੇਗਾ, ਕੀ ਹਾਲਾਤ ਕਿਸਾਨਾਂ ਦੇ ਲਈ ਸਹੀ ਹੋਣਗੇ ਜਾਂ ਮਾੜੇ ਹੋਣਗੇ, ਕਿਉਂਕਿ ਕਿਸਾਨਾਂ ਦਾ ਇਸ ਟਾਈਮ ਵਾਢੀ ਦੇ ਉੱਪਰ ਪੂਰਾ ਜ਼ੋਰ ਚੱਲ ਰਿਹਾ ਹੈ, ਕਣਕ ਦਾ ਮੌਸਮ ਸੀਜ਼ਨ ਚੱਲ ਰਿਹਾ ਹੈ ਅਤੇ ਕਈ ਜਗ੍ਹਾ 'ਤੇ ਤੂੜੀ ਦਾ ਵੀ ਕੰਮ ਚੱਲਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਉਸ ਦੇ ਉੱਪਰ ਬਹੁਤ ਅਸਰ ਪੈ ਸਕਦਾ ਹੈ ਉਸ ਮੌਸਮ ਦਾ। ਉਹਦੇ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਅੱਜ ਸ਼ਾਮ ਦੀ ਵੀਡੀਓ ਜਾਂ ਸਵੇਰ ਦੀ ਵੀਡੀਓ ਵਿੱਚ ਦੇ ਦੇਵਾਂਗੇ। ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ, ਤਾਂ ਕਿ ਉਹ ਜੋ ਵੀ ਮੌਸਮ ਦਾ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਤੁਹਾਡੇ ਤੱਕ ਉਸ ਦੀ ਨੋਟੀਫਿਕੇਸ਼ਨ ਮੌਕੇ ਸਿਰ ਪਹੁੰਚ ਸਕੇ ਅਤੇ ਤੁਸੀਂ ਮੌਕੇ ਸਿਰ ਉਸ ਦੀ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਅੰਤ ਦੇ ਵਿੱਚ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।